ਨਾਲ ਚਾਰੇ ਟਾਇਰ ਇਹਦੇ ਨਾਲ ਦੇ ਆ ਜੀ।
ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 4,15,000 ਰੁਪਏ ਡਿਮਾਂਡ ਹੈ ਜੀ। ਇਹ 3 ਸਪੀਡ ਹੈ ਜੀ, ਚੰਗਾ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ, ਕੋਈ ਇੰਜਨ ਗੇਅਰ ਦੀ ਪ੍ਰੋਬਲਮ ਨਹੀਂ ਹੈਗੀ, ਪਰ ਪੂਰਾ ਚੰਗਾ ਟਰੈਕਟਰ ਹੈ ਜੀ। 1987 ਮਾਡਲ ਆ, ਕਿਤੋਂ ਟਰੈਕਟਰ ਲੀਕ ਨਹੀਂ ਹੈਗਾ, ਇੰਜਨ ਗੇਅਰ ਦਾ ਫੁੱਲ ਵਧੀਆ ਟਰੈਕਟਰ ਹੈ ਜੀ।
87 ਮਾਡਲ ਹੈ ਜੀ। ਠੀਕ ਹੈ ਜੀ।
ਟਾਇਰ ਟੂਰ ਵੀ ਵਧੀਆ, 65-70 ਪੈਸੇ ਪਿਛਲੇ ਟਾਇਰ ਨੇ, ਅਗਲੇ ਟਾਇਰ 40 ਪੈਸੇ ਨੇ। ਇਹ 2015 ਮਾਡਲ ਹੈ ਜੀ।
ਹਾਂਜੀ, ਤਾਂ ਦੇਖਣ ਨੂੰ ਉੱਚਾ ਮਾਡਲ ਲੱਗਦਾ ਜੀ।
ਹਾਂਜੀ ਹਾਂ, ਹਾਂਜੀ ਹਾਂਜੀ, ਇਹ ਹੁਣੇ ਆਇਆ, ਥੋੜੇ ਦਿਨ, ਇੱਕ ਦੋ ਦਿਨ ਹੋਇਆ ਧੋਇਆ ਧੋਇਆ ਨਹੀਂ ਤਾਂ ਅੱਜ ਧੋਣ ਧੋਣ ਲੱਗੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਨਵੀਂ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਆ ਪਿੰਡ ਜਿੱਤੂਪੁਰ ਅੱਡੇ ਦੇ ਵਿੱਚ। ਇੱਥੇ ਵੀਰੂ ਨੇ ਡੀਲਰਸ਼ਿਪ ਆ, ਟਰੈਕਟਰਾਂ ਦੀ ਸੇਲ ਪਰਚੇਜ਼ ਦਾ ਕੰਮ ਆ। ਆਪਣੇ ਨਾਲ ਵੀਰ ਨੇ ਡੀਲਰ ਸਾਹਿਬ ਡੀਲਰਸ਼ਿਪ ਤੋਂ। ਵੀਰ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਜੀ।
ਹਾਂਜੀ,
ਵੀਰ ਜੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਤੇ ਆਪਣਾ ਐਡਰੈਸ ਦੱਸ ਦਿਓ ਜੀ।
ਭਲਵਾਨ ਟਰੈਕਟਰ ਵੀਰੇ, ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ ਤੇ ਜੀ।
ਵੀਰ ਆਪਾਂ ਨੂੰ ਸਾਰੇ ਟਰੈਕਟਰਾਂ ਦੀ ਜਾਣਕਾਰੀ ਦੇਣਗੇ ਵੀ ਕਿੰਨੇ ਮਾਡਲ ਆ ਤੇ ਕੀ ਪ੍ਰਾਈਜ਼ ਆ ਅਤੇ ਕੀ ਕੰਡੀਸ਼ਨ ਆ। ਵੀਰ ਜੀ, ਸਭ ਤੋਂ ਪਹਿਲਾਂ ਆਪਾਂ ਅਗਲੇ ਟਰੈਕਟਰ ਸਟਾਰਟ ਕਰੀਏ, ਜੌਂਡੀਅਰ 50 50,
ਜੌਂਡੀਅਰ 50 50 DG 4x4।
ਇਹ 4x4 ਦੇ ਵਿੱਚ ਜੀ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ। ਵੀਰੇ, ਟਾਇਰਾਂ ਦੀ ਕੰਡੀਸ਼ਨ ਕੁੰਡੀਸ਼ਨ ਦੱਸ ਦਿਆ ਕਰੋ ਯਾਰ। ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਓਕੇ?
ਇੰਜਨ ਗੇਅਰ ਦਾ ਪੂਰਾ ਓਕੇ ਜੀ, 17 ਮਾਡਲ ਹੈ ਜੀ।
ਠੀਕ ਹੈ ਜੀ,
ਪਿਛਲੇ ਟਾਇਰ ਇਹਦੇ ਨਾਲ ਦੇ ਆ ਜੀ, ਫਸਟ ਓਨਰ ਦਾ ਟਰੈਕਟਰ ਹੈ ਜੀ। ਠੀਕ ਹੈ ਜੀ, 4x4 ਆ, ਅਗਲੇ ਦੁਬਾਰੇ ਪਏ ਹੋਏ ਆ।
ਠੀਕ ਹੈ ਜੀ।
ਹਾਂ, ਇੰਜਨ ਗੇਅਰ ਦੀ ਫੁੱਲ ਤਸੱਲੀ ਆ, ਡੈਕ ਡੁੱਕ ਸਾਰਾ ਸਮਾਨ ਪੂਰਾ ਐਨ ਲੱਗਿਆ ਹੋਇਆ ਜੀ, ਸਿਸਟਮ ਵਗੈਰਾ।
ਉੱਪਰ ਸਿਸਟਮ ਲੱਗਿਆ ਹੋਇਆ ਬੜਾ। ਤੇ ਜਿਹੜੇ ਟਾਇਰਾਂ ਦੀ ਕਿੰਨੇ ਪਰਸੈਂਟ ਟਾਇਰ ਨੇ ਜੀ ਇਹਦੇ?
ਪਿਛਲੇ 50% ਹੈਗੇ ਆ ਜੀ, ਨਾਲ ਦੇ ਟਾਇਰ ਆ ਜੀ।
50% ਟਾਇਰ ਨੇ ਜੀ। ਠੀਕ ਹੈ ਜੀ।
ਹਾਂਜੀ
ਦੂਜਾ ਟਰੈਕਟਰ ਫੇਰ ਆ ਗਿਆ ਜੀ 50 50 ਡੀ। ਆਪਾਂ ਰੇਟ ਦੀ ਗੱਲ ਕਰ ਲੈਂਦੇ ਹਾਂ, ਦੋਹਾਂ ਦੇ ਇਕੱਠੇ ਜੋ ਕਰ ਲਾਂਗੇ।
ਹਾਂਜੀ,
ਇਹ ਕਿੰਨਾ ਮਾਡਲ ਹੈ ਜੀ?
ਇਹ 2014 ਮਾਡਲ ਹੈ ਜੀ।
14 ਮਾਡਲ।
ਹਾਂਜੀ,
ਇਹ ਵੀ ਇੰਜਣ ਕਹਿੰਦਾ ਬਿਲਕੁਲ ਓਕੇ ਜੀ।
ਇੰਜਨ ਗੇਅਰ ਦਾ ਪੂਰਾ ਓਕੇ ਜੀ, ਪੰਜਾਬ ਨੰਬਰ ਹੈ ਜੀ ਇਹ ਵੀ।
ਠੀਕ ਹੈ ਜੀ।
ਹਾਂ, ਪਿਛਲੇ ਟਾਇਰ ਇਹਦੇ ਨਾਲ, ਚਾਰੇ ਟਾਇਰ ਇਹਦੇ ਨਾਲ ਦੇ ਆ ਜੀ। ਇੰਜਣ, ਹਾਂ ਹਾਂਜੀ ਹਾਂ, ਰੰਗ ਪੇਂਟ ਦਾ ਓਰੀਜਨਲ ਆ, ਕੋਈ ਕਿਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਟਰੈਕਟਰ ਦੀ ਕਿਸੇ ਤਰ੍ਹਾਂ ਦੀ, ਇੰਜਨ ਗੇਅਰ ਦੀ।
ਚਾਰੇ ਟਾਇਰ ਨਾਲ ਦੇ ਨੇ ਜੀ। ਤੇ ਟਾਇਰਾਂ ਦੀ ਜਿਹੜੀ ਕੰਡੀਸ਼ਨ ਆ ਠੀਕ ਹੈ, ਠੀਕ ਹੈ ਜੀ। ਬਾਕੀ ਟਾਇਰ ਦੇਖ ਲਓ, ਟਾਇਰ ਦੇਖ ਦਿਖਾਏ ਕੋਈ ਜਿਹੜੇ ਪਿਛਲੇ ਟਾਇਰ ਨੇ ਲਗਭਗ
ਚਾਰੇ ਟਾਇਰ ਨਾਲ ਦੇ ਹੀ ਆ ਜੀ, 45 ਕੁ ਪੈਸੇ ਹੈਗੇ ਜੀ।
45% ਪਿਛਲੇ ਟਾਇਰ ਪਏ ਨੇ। ਜਿਹੜੇ ਮੂਹਰਲੇ ਟਾਇਰ ਨੇ ਇਹ ਥੋੜ੍ਹੇ ਜਿਹੇ ਵੱਧ ਨੇ।
ਹਾਂ ਜੀ, 50 ਕੁ ਪੈਸੇ ਟਾਇਰ ਹੈਗੇ।
ਤੇ ਵੀਰੇ, ਹੁਣ ਆਪਾਂ ਗੱਲ ਕਰੀਏ ਇਹਨਾਂ ਦੀ ਡਿਮਾਂਡ ਦੀ, ਕੀ ਕੀ ਡਿਮਾਂਡ ਹੈ ਇਹਨਾਂ ਦੋਹਾਂ ਦੀ?
ਜਿਹੜਾ 4x4 ਆ ਜੀ, 50 50 ਡੀ 17 ਮਾਡਲ, ਉਹਦੀ 6.5 ਲੱਖ ਰੁਪਈਆ ਜੀ।
ਹਾਂ ਜੀ, 6.5 ਲੱਖ ਰੁਪਏ ਡਿਮਾਂਡ ਹੈ ਜੀ।
ਹਾਂਜੀ ਹਾਂਜੀ, ਇਹਦੀ 4,15,000 ਰੁਪਈਆ ਡਿਮਾਂਡ ਹੈ ਜੀ।
ਇਹਦੀ ਕੀ ਡਿਮਾਂਡ ਹੈ ਜੀ? ਇਹਦੀ 4.15 ਜੀ।
ਹਾਂਜੀ ਹਾਂ,
ਠੀਕ ਹੈ, ਠੀਕ ਹੈ ਜੀ। ਟਰੈਕਟਰ ਦਿਖਾ ਦੇ ਕਰੀਬ Swaraj 855। 855 ਦੇ ਕਾਫੀ ਬੰਦੇ ਡਿਮਾਂਡ ਕਰਦੇ ਨੇ ਵੀ 855 ਚਾਹੀਦਾ ਏ। ਉਰੇ ਖੜੇ ਨੇ ਵੀਰ ਕੋਲ ਦੋ ਤਿੰਨ ਟਰੈਕਟਰ। ਇਹ ਸਭ ਤੋਂ ਬੜਾ ਇਹ ਟਰੈਕਟਰ ਦੱਸੋ ਜੀ, ਇਹ ਕਿੰਨੇ ਮਾਡਲ ਹੈ ਜੀ?
ਇਹ 2005 ਮਾਡਲ ਹੈ ਜੀ, ਪੰਜਾਬ ਨੰਬਰ ਆ, ਚੰਗਾ ਟਰੈਕਟਰ ਹੈ ਜੀ, ਪੂਰਾ ਐਨ ਸਾਫ ਸੁਥਰਾ ਓਰੀਜਨਲ ਸਾਰਾ ਟਰੈਕਟਰ ਹੈ।
ਪੰਜ ਮਾਡਲ ਜੀ।
ਹਾਂ, ਟਰੈਕਟਰ ਸਾਡੇ ਤੋਂ 5 ਮਾਡਲ ਕਾਫੀ ਜਿਹੜੀ ਸਾਲ ਹੋ ਗਏ, ਪਰ ਸੰਭਾਲ ਦੇ ਵਿੱਚ ਬਹੁਤ ਚੱਲਿਆ।
ਬਹੁਤ ਸੰਭਾਲ ਹੈ ਜੀ ਟਰੈਕਟਰ ਦੀ, ਬਹੁਤ ਜ਼ਿਆਦਾ ਸੰਭਾਲ ਹੈ ਜੀ।
ਠੀਕ ਆ, ਠੀਕ ਹੈ। ਇਹਦੇ ਪਿਛਲੇ ਟਾਇਰ ਨੇ?
ਬਾਡੀ ਬੁੱਡੀ ਦਾ, ਮਰਗਾਟਾਂ ਮਰਗੂਟਾਂ ਦਾ, ਸ਼ੋਅ ਦਾ ਵਧੀਆ ਰੰਗ ਹੈ ਜੀ, ਕੋਈ ਰੰਗ ਨਹੀਂ।
ਠੀਕ ਆ, ਠੀਕ ਹੈ ਜੀ।
ਪਿਛਲੇ ਟਾਇਰ ਤਾਂ ਨਵੇਂ ਹੀ ਆ ਜੀ ਇਹਦੇ, ਅਗਲੇ ਟਾਇਰ ਹੈਗੇ ਆ 70 ਕੁ ਪੈਸੇ।
ਹਾਂਜੀ ਹਾਂਜੀ। 70 ਪੈਸੇ ਮੋਢੇ ਟਾਇਰ ਨੇ, ਸਹੀ ਗੱਲ ਹੈ ਜੀ।
ਹਾਂ ਜੀ ਹਾਂ।
ਇੱਧਰ ਆ ਗਿਆ ਨਿਊ ਹਾਲੈਂਡ।
ਇਹ ਤਾਂ ਹਾਂਜੀ, ਇਹ 2008 ਮਾਡਲ ਹੈ ਜੀ।
8 ਮਾਡਲ ਜੀ।
ਹਾਂਜੀ ਹਾਂ।
ਇਹ 3 ਸਪੀਡ ਦੇ ਵਿੱਚ ਆ ਜੀ?
ਇਹ 3 ਸਪੀਡ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਚੰਗਾ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ, ਕੋਈ ਇੰਜਣ ਗੇਅਰ ਦੀ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਟਾਇਰ ਹੈਗੇ ਆ ਇਹਦੇ 90 95 ਪੈਸੇ ਟਾਇਰ ਪਏ ਆ।
ਹਾਂਜੀ, 90 ਪੈਸੇ ਜਿਹੜੇ ਪਿਛਲੇ ਟਾਇਰ ਪਏ ਨੇ, ਮੋਢੇ ਟਾਇਰ ਵੀ ਵਧੀਆ ਹਾਲਤ ਦੇ ਵਿੱਚ ਨੇ।
ਹਾਂਜੀ ਹਾਂਜੀ, ਵਧੀਆ ਟਾਇਰ ਆ ਜੀ। ਹਾਂ ਜੀ। ਇਹਦਾ ਰੇਟ ਹੈਗਾ ਆਪਣਾ 4 ਲੱਖ ਰੁਪਈਆ ਜੀ।
4 ਲੱਖ ਰੁਪਏ ਰੇਟ ਹੈ।
ਔਰ ਸਵਰਾਜ ਦਾ ਹੈਗਾ 2005 ਦਾ 3,40,000 ਜੀ।
340 ਜੀ।
ਹਾਂਜੀ
ਇੱਕ ਵਾਰ ਜਿਵੇਂ ਆਪਣਾ ਟਰੈਕਟਰ ਨਹੀਂ ਕੋਈ ਬਸ ਆਪਣੇ ਹਰਿਆਣਾ ਨੰਬਰ ਟਰੈਕਟਰ ਜਾਂ ਬਾਹਰ ਦਾ ਵੀ ਆ?
ਹਾਂਜੀ। ਨਾ ਜੀ ਨਾ, ਹਰਿਆਣਾ ਨੰਬਰ ਨਹੀਂ ਆਪਣਾ, ਪੰਜਾਬ ਨੰਬਰ ਹੀ ਹੁੰਦੇ ਜੀ ਆਪਣੇ।
ਹਾਂ ਜੀ, ਉਹ ਦੱਸ ਦਿਓ ਵੀ ਜੇ ਕੋਈ ਟਰੈਕਟਰ ਬਾਹਰ ਦਾ ਹੋਵੇ।
ਆਪਾਂ ਤਾਂ ਪੰਜਾਬ ਨੰਬਰ ਹੀ ਹੁੰਦੇ, ਪੰਜਾਬ ਨੰਬਰ ਹੀ ਜ਼ਿਆਦਾਤਰ ਫਸਟ ਓਨਰ ਹੀ ਹੁੰਦੇ ਜੀ ਆਪਣੇ ਕੋਲ ਜਾਂ ਦੂਜਾ ਓਨਰ।
ਅਗਲਾ ਆ ਗਈ Sonalika
ਹਾਂਜੀ, Sonalika 2007 ਮਾਡਲ ਹੈ ਜੀ।
7 ਮਾਡਲ ਜੀ।
ਹਾਂਜੀ ਹਾਂ, ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ, ਇਹ ਵੀ ਪੰਜਾਬ ਨੰਬਰ ਹੈ ਜੀ।
ਤੁਸੀਂ ਦਿਖਾ ਕੇ ਚੰਗੀ ਤਰ੍ਹਾਂ ਦਿਖਾ ਦਿਆ ਕਰ।
ਹਾਂ
ਇਹਦੀ ਜਿਹੜੇ ਟਾਇਰ ਦੀ ਕੰਡੀਸ਼ਨ ਹੈ, ਪਿਛਲੇ ਟਾਇਰ ਲਗਭਗ 50% ਹੈਗੇ ਨੇ, 50 ਤੋਂ ਵਧੀਆ ਹੋਣਗੇ।
ਹਾਂ ਜੀ ਹਾਂ, ਅਗਲੇ ਟਾਇਰ ਹੈਗੇ ਆ 70 ਕੁ ਪੈਸੇ, ਪਿਛਲੇ 50 ਕੁ ਪੈਸੇ ਨੇ।
ਹਾਂ ਜੀ।
ਪਾਵਰ ਹੋਇਆ ਵਾ ਜੀ, ਇਹ ਡਿਸਟ੍ਰੀਬਿਊਟਰ ਆ।
ਇਹ ਪਾਵਰ ਬਾਅਦ ਵਿੱਚ ਹੋਇਆ ਬਾਈ?
ਹਾਂ ਜੀ ਹਾਂ, ਬਾਅਦ ਚ ਹੋਇਆ ਵਾ, ਡਿਸਟ੍ਰੀਬਿਊਟਰ ਲੱਗਿਆ ਵਾ।
ਡਬਲ ਗੁਰੀ ਵਾਲਾ ਜੀ।
ਹਾਂਜੀ ਹਾਂ।
ਇਹ ਉਹਦਾ ਪਾਵਰ ਦਿਖਾ ਦਿੱਤੀ ਤੁਹਾਨੂੰ ਜਾ ਕੇ। ਇਹਦੀ ਕੀ ਡਿਮਾਂਡ ਹੈ ਜੀ 60 ਦੀ?
ਇਹਦੀ ਵੀਰੇ 2,90,000 ਹੈ ਜੀ।
2,90,000।
ਹਾਂਜੀ ਹਾਂ।
ਇੱਕ ਅੱਜ ਕੱਲ੍ਹ ਮੁੰਡਿਆਂ ਦੇ ਵਿੱਚ ਤੁਹਾਨੂੰ ਪਤਾ ਸਿੱਧੂ ਮੂਸੇਵਾਲੇ ਦੇ ਫੈਨ ਨੇ ਮੁੰਡੇ ਕਾਫੀ।
ਹਾਂਜੀ ਹਾਂਜੀ, 911 ਜੀ ਵਾਲਾ।
911 ਤਿਆਰ ਕਰਵਾਉਣ ਦਾ ਚਾਅ ਰਹਿੰਦਾ ਮੁੰਡਿਆਂ ਨੂੰ ਵੀ ਆਪਾਂ 911 ਤਿਆਰ ਕਰਵਾਈਏ।
ਹਾਂਜੀ ਹਾਂਜੀ, ਪਰ ਪੂਰਾ ਚੰਗਾ ਟਰੈਕਟਰ ਹੈ ਜੀ, 1987 ਮਾਡਲ ਆ, ਕਿਤੋਂ ਟਰੈਕਟਰ ਲੀਕ ਨਹੀਂ ਹੈਗਾ, ਇੰਜਨ ਗੇਅਰ ਦਾ ਫੁੱਲ ਵਧੀਆ ਟਰੈਕਟਰ ਹੈ ਜੀ।
87 ਮਾਡਲ ਜੀ, ਬਿਲਕੁਲ ਓਕੇ ਹੈ ਜੀ।
ਹਾਂ ਜੀ ਹਾਂ, ਟਾਇਰ ਟੂਰ ਵੀ ਵਧੀਆ, 65 70 ਪੈਸੇ ਪਿਛਲੇ ਟਾਇਰ ਨੇ, ਅਗਲੇ ਟਾਇਰ 40 ਪੈਸੇ ਨੇ ਤੇ ਪੂਰੇ ਵਧੀਆ ਟਰੈਕਟਰ ਆ,
ਠੀਕ ਹੈ ਜੀ। ਮਤਲਬ ਕੋਈ ਪ੍ਰੋਬਲਮ?
ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਪੰਜਾਬ ਨੰਬਰ ਆ।
ਠੀਕ ਹੈ ਜੀ।
ਹਾਂਜੀ ਹਾਂ।
ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ 1,90,000 ਹੈ ਜੀ।
1,90,000।
ਹਾਂਜੀ।
ਠੀਕ ਆ, ਠੀਕ ਹੈ। ਤੇ ਆਪਣਾ ਫੇਰ ਆ ਗਿਆ ਭਾਈ 855। ਇਹ ਕਿੰਨਾ ਮਾਡਲ ਹੈ ਜੀ?
ਇਹ 2008 ਮਾਡਲ ਹੈ ਜੀ।
ਇਹ 8 ਮਾਡਲ ਹੈ ਜੀ।
ਹਾਂਜੀ ਹਾਂ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ 8 ਮਾਡਲ 855।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਲਗਭਗ 70% ਪਿਛਲੇ ਟਾਇਰ ਪਏ ਨੇ।
ਹਾਂ, ਪਿਛਲੇ ਟਾਇਰ 70 ਪੈਸੇ ਆ।
ਹਾਂ ਜੀ, ਮੋਢੇ ਟਾਇਰ ਤਾਂ ਮੈਨੂੰ ਲੱਗਦਾ ਵੀ ਨਵੇਂ ਆ ਬਾਕੀ ਲੱਗਦੇ ਨੇ।
ਹਾਂ ਜੀ ਹਾਂ।
ਇਹਦੀ ਕੀ ਡਿਮਾਂਡ ਹੈ ਜੀ?
ਇੰਜਣ ਗੇਅਰ ਦਾ ਵਧੀਆ ਜੀ। ਇਹ 3,15,000 ਦਾ ਜੀ।
ਠੀਕ ਹੈ ਜੀ। ਇਹ ਕਲੌਸਰ ਦਾ ਇੰਜਣ ਵਾਲਾ ਜਾਂ ਸਿੰਪਲ ਹੈ ਜੀ?
ਕਲੌਸਕਰ ਵਾਲਾ ਹੀ ਹੈ, ਕਲੌਸਕਰ।
ਠੀਕ ਹੈ, ਕਲੌਸਰ ਵਾਲਾ ਹੈ ਜੀ।
ਹਾਂਜੀ ਹਾਂ।
ਹਾਂ ਜੀ, ਵਿੱਚ ਕਲੌਸਰ ਦਾ ਮਾਰਕਾ ਲੱਗਿਆ ਹੋਇਆ।
ਹਾਂਜੀ ਹਾਂ।
ਬਾਕੀ ਜਿਵੇਂ ਆਪਣੇ ਟਰੈਕਟਰ ਨੇ ਜੀ ਇਹ, ਕੋਈ ਕਾਪੀ ਕਾਗਜ਼ ਵੱਲੋਂ ਬਿਲਕੁਲ ਓਕੇ ਨੇ ਬਿਲਕੁਲ?
ਹਾਂਜੀ। ਨਾ ਜੀ ਨਾ, ਕੋਈ ਕਾਪੀ ਕਾਗਜ਼ਾਂ ਦਾ ਤਾਂ ਕੋਈ ਮਾੜਾ ਲੰਦੇ ਨਹੀਂ ਜੀ ਹੈਗਾ, ਜਿਹੜਾ ਕੋਈ ਹੈਗਾ ਆਪਾਂ ਦੱਸ ਦਾਂਗੇ ਜੀ।
ਹਾਂਜੀ,
ਪੰਜਾਬ ਨੰਬਰ ਹੀ ਲੈਂਦੇ ਹਾਂ ਆਪਾਂ, ਕੋਈ ਉਹ ਨਹੀਂ ਲੈਂਦੇ ਹੈਗੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਵੀਰ ਉਹਨਾਂ ਕੋਲ 455 ਖੜੇ ਨੇ
ਹਾਂ,
ਤੇ ਤੁਸੀਂ ਇੱਧਰ ਦੇਖੋ, ਇੱਕ ਹੋਰ 855 ਖੜੇ ਆ। ਇਹ ਵੀ ਬੜੀ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਪਿਆ।
ਇਹ ਵੀ 2006 ਮਾਡਲ ਆ ਜੀ, ਪੰਜਾਬ ਨੰਬਰ ਪਟਿਆਲਾ ਜੀ।
ਇਹ 6 ਮਾਡਲ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਫਸਟ ਓਨਰ ਹੀ ਹੈ, ਟਰੈਕਟਰ ਚੰਗਾ।
ਇਹ 50 ਦਾ ਨੰਬਰ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਮਤਲਬ ਫਾਸਟ ਨੰਬਰ ਆ।
ਹਾਂਜੀ ਹਾਂਜੀ।
ਇਹਦੇ ਵੀ ਟਾਇਰ ਚੈੱਕ ਕਰਾ ਦਿਓ, ਜਿਹੜੇ ਪਿਛਲੇ ਟਾਇਰ ਨੇ ਲਗਭਗ ਨਵੇਂ ਹੀ ਪਏ ਨੇ।
90 95 ਨਵੇਂ ਵਰਗੇ ਹੀ ਟਾਇਰ ਆ ਜੀ ਵੀ।
ਹਾਂ, ਨਵੇਂ ਵਰਗੇ ਪਏ ਨੇ।
ਹਾਂਜੀ ਹਾਂ, ਅਗਲੇ ਟਾਇਰ ਹੈਗੇ 40 45 ਪੈਸੇ।
ਜਿਹੜੇ 40-45 ਪੈਸੇ ਹੈਗੇ ਨੇ ਜੀ। ਇਹਦੀ ਕਿਹੜੇ ਮਾਡਲ ਟਰੈਕਟਰ ਦੀ?
ਇਹਦੀ 3,40,000 ਆ ਜੀ।
340, 8 ਮਾਡਲ।
ਹਾਂਜੀ ਹਾਂਜੀ, 6 ਮਾਡਲ ਆ ਜੀ, 6 ਮਾਡਲ।
ਇਹ 6 ਮਾਡਲ ਹੈ। ਠੀਕ ਹੈ, ਠੀਕ ਹੈ। ਤੇ ਅਗਲਾ ਫੇਰ ਆ ਗਿਆ ਸਵਰਾਜ।
ਇਹ 2015 ਮਾਡਲ ਆ ਜੀ।
ਹਾਂਜੀ, ਤਾਂ ਦੇਖਣ ਨੂੰ ਉੱਚਾ ਮਾਡਲ ਲੱਗਦਾ ਇਹ।
ਹਾਂਜੀ ਹਾਂ, ਹਾਂਜੀ ਹਾਂਜੀ, ਇਹ ਹੁਣੇ ਆਇਆ, ਥੋੜੇ ਦਿਨ, ਇੱਕ ਦੋ ਦਿਨ ਹੋਇਆ ਧੋਇਆ ਧੂਇਆ ਨਹੀਂ ਤਾਂ ਅੱਜ ਧੋਣ ਧੋਣ ਲੱਗਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
15 ਮਾਡਲ ਖੜਾ ਇਹ। ਇਹ 4 ਸਟਾਰ ਦੇ ਵਿੱਚ ਹੈ ਨਾ?
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ।
ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਡਬਲ ਆਕਸੀਲਰੀ ਬਾਰ ਵਾਲਾ ਲੱਗਿਆ ਹੋਇਆ ਟਰੈਕਟਰ ਤੇ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ।
ਪਿਛਲੇ ਟਾਇਰ ਹੈਗੇ 90 95 ਪੈਸੇ ਹੈਗੇ ਜੀ,
ਹਾਂਜੀ, 90% ਪਿਛਲੇ ਟਾਇਰ ਪਏ ਨੇ।
ਅਗਲੇ ਟਾਇਰ ਨਾਲ ਦੇ ਅੱਧੇ ਨੇ ਵੀਰੇ।
ਹਾਂਜੀ, ਅਗਲੇ ਟਾਇਰ ਲਗਭਗ 50% ਵਾਲੇ ਟਾਇਰ ਪਏ ਨੇ।
ਹਾਂਜੀ ਹਾਂਜੀ
ਇਹ ਬਲਾ ਵੀ 7000 ਵਾਲੇ ਪਏ ਹੋਏ ਨੇ ਬੜੇ ਚੌੜੇ।
ਹਾਂਜੀ ਹਾਂਜੀ ਹਾਂ।
ਕਿੰਨੇ ਡਿਮਾਂਡ ਹੈ ਜੀ ਇਹਦੀ?
ਇਹਦੀ 5,20,000 ਹੈ ਜੀ।
5,20,000।
ਹਾਂਜੀ
ਠੀਕ ਹੈ, ਠੀਕ ਹੈ। ਪੰਜ ਵੀ ਰਿਹਾ ਭਾਈ 855, ਜਿਵੇਂ ਨਵੇਂ ਤੁਹਾਨੂੰ ਅੱਜ ਕੱਲ੍ਹ ਉਹ 8 ਲੱਖ ਦੇ ਹੋਏ ਪਏ ਨੇ।
ਹਾਂ ਹਾਂ।
ਕਿਸੇ ਨੇ ਲੈਣਾ ਹੋਵੇ ਤਾਂ ਵਧੀਆ ਰੇਟ ਦੇ ਵਿੱਚ ਖੜਾ ਹੈ। ਬਾਕੀ ਫੋਰਡ ਦੇ ਕੋਲ ਕਾਫੀ ਡਿਮਾਂਡ ਆਉਂਦੀ ਹੈ। ਆ ਫੋਰਡ ਖੜਿਆ ਉਰੇ ਵੀਰੇ ਉਹਨਾਂ ਕੋਲ। ਇਹ ਕਿੰਨੇ ਮਾਡਲ ਹੈ ਜੀ?
ਇਹ 1995 ਮਾਡਲ ਆ ਵੀਰੇ।
95 ਮਾਡਲ ਜੀ।
ਹਾਂਜੀ ਹਾਂ, ਸਾਰਾ ਟਰੈਕਟਰ ਓਰੀਜਨਲ ਆ ਵੀਰੇ, ਮਰਗਾਟ ਮਰੂਟ ਚੰਗੇ ਨੇ, ਕਿਤੋਂ ਗਲਿਆ ਨਹੀਂ ਹੈਗਾ ਟਰੈਕਟਰ ਭੋਰਾ ਵੀ।
ਠੀਕ ਹੈ ਯਾਰ, ਬਿਲਕੁਲ ਓਰੀਜਨਲ ਹੈ ਜੀ।
ਹਾਂ, ਓਰੀਜਨਲ ਟਰੈਕਟਰ ਹੈ, ਇੰਜਣ ਗੇਅਰ ਦਾ ਹੀ ਬਹੁਤ ਵਧੀਆ ਵੀਰੇ।
ਟਾਇਰ ਦਿਖਾ ਦੇ ਤੁਸੀਂ, ਟਾਇਰ ਜਿਹੜੇ ਪਿਛਲੇ ਨੇ ਲਗਭਗ 60% ਟਾਇਰ ਪਏ ਨੇ ਪਿਛਲੇ। ਮੂਹਰੇ ਟਾਇਰ ਹਾਲਾਂਕਿ ਥੋੜ੍ਹੇ ਥੋੜ੍ਹੇ ਜਿਹੇ ਡਾਊਨ ਨੇ, ਲਗਭਗ 30% ਟਾਇਰ ਹੋਣਗੇ ਮੁਰਲੇ। ਇਹਦੀ ਕਿੰਨੇ ਮਾਡਲ ਵੀਰ ਜੀ?
ਇਹਦੀ ਡਿਮਾਂਡ ਵੀਰੇ 1,60,000 ਹੈ ਜੀ। ਇਹ ਟਰੈਕਟਰ ਉਹ ਪੰਜਾਬ ਨੰਬਰ ਹੈ ਜੀ, ਟਰੈਕਟਰ ਦਾ ਨੰਬਰ ਹੈਗਾ ਤੇ ਇਹਦੀ ਕਾਪੀ ਨਹੀਂ ਲੱਭ ਰਹੀ ਜੀ ਟਰੈਕਟਰ ਦੀ।
ਠੀਕ ਹੈ, ਕਾਪੀ
ਹਾਂ, ਹਲੇ ਕਾਪੀ ਦਾ ਥੋੜਾ ਜਿਹਾ ਚੱਕਰ ਆ ਵੀ ਕਾਪੀ ਜੇ ਨਾ ਲੱਭੀ ਤਾਂ ਇਹਦਾ ਐਫੀਡੇਵਿਟ ਆਪਾਂ ਸਾਰਾ ਕੁਝ ਲਿਖ ਕੇ ਦਵਾਂਗੇ ਜੀ ਪੂਰਾ। ਟਰੈਕਟਰ ਦਾ ਉਹ ਨੰਬਰ ਹੈਗਾ ਜੀ ਇਹਦਾ।
ਠੀਕ ਹੈ, ਠੀਕ।
ਹਾਂਜੀ ਹਾਂ, ਟਰੈਕਟਰ ਚੰਗਾ ਬਹੁਤ ਆ, ਸਾਰਾ ਟਰੈਕਟਰ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਹੈਗਾ। ਮਰਗਾਟ ਮਰਗੂਟ ਵੀ ਵਧੀਆ ਨੇ।
ਆਹੀ ਟਰੈਕਟਰ ਜਾਂ ਹੋਰ ਵੀ ਟਰੈਕਟਰ ਖੜੇ ਨੇ?
ਇਹੀ ਟਰੈਕਟਰ ਹੀ ਆ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਹਾਂ, ਇਹ ਤੁਹਾਨੂੰ ਕਾਫੀ ਸੀ ਤੇ ਇੱਕ ਦੋ ਟਰੈਕਟਰ ਆਣਾ ਹੋਰ 4x4 855 19 model ਆ, ਹਾਂਜੀ ਹਾਂ, ਇੱਕ ਹੋਲੈਂਡ ਆ 13 ਮਾਡਲ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਕੱਲ ਤੱਕ ਆ ਜਾਣਗੇ ਉਹ।
ਉਹ ਆਪਾਂ WhatsApp ਤੇ ਪਾ ਦਿਓ, ਆਪਾਂ ਵੀਡੀਓ ਜਿਹੜੇ ਪਾ ਦਾਂਗੇ।
ਵੀਡੀਓ ਪਾ ਦਾਂਗੇ।
ਫੋਟੋਆਂ ਕਲਿੱਪਾਂ ਪਾ ਦਿਓ ਆਪਾਂ।
ਬਸ ਠੀਕ ਹੈ।
ਹਾਂਜੀ ਵੀਰੋ, ਇਹ ਸੀ ਡੀਲਰ ਜਿਹੜੇ ਕਿ ਵੀਰੋ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਵੀਰ ਜੀ, ਆਪਣਾ ਸਭ ਦਾ ਕੰਟੈਕਟ ਨੰਬਰ ਤੇ ਆਪਣਾ ਐਡਰੈਸ ਆਪਣੀ ਵੀਡੀਓ ਦਾ ਦੱਸ ਦਿਓ ਜੀ।
ਆਪਣਾ ਪਿੰਡ ਹੈਗਾ ਜੀ ਪਟਿਆਲੇ ਤੋਂ ਭਾਦਸੋਂ ਰੋਡ ਤੇ ਦਿੱਤੂਪੁਰ ਜੱਟਾਂ ਜੀ, ਰੋਡ ਦੇ ਉੱਪਰ ਹੀ ਹੈ ਜੀ ਆਪਣਾ।
ਠੀਕ ਹੈ।
ਆਪਣਾ ਕਨੈਕਟ ਨੰਬਰ ਹੈਗਾ 82645 42044।
ਠੀਕ ਹੈ।
ਠੀਕ ਹੈ ਜੀ। ਦੂਜਾ ਸੱਤੇ ਸੱਤੇ ਵੀਰ ਦਾ ਹੈਗਾ 99219 3022।
ਠੀਕ ਹੈ।
ਹਾਂਜੀ।
ਬਾਕੀ ਜਿਵੇਂ ਕਿਰਾਏ ਕਰੂਏ ਤੇ ਬੰਦੇ ਜਿਵੇਂ ਕਿਰਾਏ ਤੇ ਵੀ ਦੇ ਨੇ?
ਕਿਰਾਏ ਤੇ ਵੀਰੇ ਦੇ ਦਿੰਦੇ ਆਪਾਂ ਲੋਕਲ, ਜਿਵੇਂ ਆਪਣੇ ਲੋਕਲ ਬੰਦੇ ਨੂੰ ਕਿਰਾਏ ਤੇ ਦੇ ਦਿੰਦੇ ਜੀ।
ਠੀਕ ਹੈ, ਠੀਕ ਹੈ, ਲੋਕਲ।
ਹਾਂ।
ਹੁਣ ਕਿਰਾਏ ਤੇ ਕੀ ਰੇਟ ਤੇ ਦਿੰਦੇ ਜੀ ਆਪਾਂ?
ਦਿਹਾੜੀ ਟਰੈਕਟਰ ਦੇ ਹਿਸਾਬ ਨਾਲ ਹੁੰਦੀ ਹੈ ਵੀਰੇ।
ਠੀਕ ਹੈ, ਠੀਕ ਹੈ।
ਹਾਂ, ਜਿਵੇਂ ਕੋਈ ਟਰੈਕਟਰ ਹੁੰਦਾ ਛੋਟਾ, ਜਿਵੇਂ ਲਾ ਲਾ ਉਹਦੀ 1600-1700 ਰੁਪਈਏ ਆ, 2000 ਆ ਜੀ, 2500, ਇਸ ਹਿਸਾਬ ਨਾਲ ਦੇਈ ਜਾਂਦੇ ਜੀ।
ਹਾਂਜੀ ਵੀਰੋ, ਇਹ ਸੀ ਆਪਣੇ ਵੀਰ ਡੀਲਰ ਜਿਹਨਾਂ ਨੇ ਆਪਾਂ ਨੂੰ ਟਰੈਕਟਰਾਂ ਦੇ ਰੇਟ ਤੇ ਸਾਰੀ ਜਾਣਕਾਰੀ ਦਿੱਤੀ। ਬਾਕੀ ਤੁਸੀਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਟਾਈਮ ਦਿੱਤਾ ਜੀ।
ਕੋਈ ਗੱਲ ਨਹੀਂ, ਬਹੁਤ ਵਧੀਆ, ਤੁਹਾਡਾ ਵੀ ਧੰਨਵਾਦ ਆ, ਤੁਸੀਂ ਆਏ ਹੋ ਟਾਈਮ ਕੱਢ ਕੇ ਸਾਡੀ ਵੀਡੀਓ ਬਣਾਉਣ।
ਇਹ ਵੀਰੇ ਆਪਣੇ ਨੰਬਰ WhatsApp ਤੇ ਹੈਗੇ ਨੇ?
ਹਾਂਜੀ ਹਾਂ, WhatsApp ਚੱਲਦਾ ਜੀ।
WhatsApp ਤੇ ਨੰਬਰ ਹੈਗੇ ਨੇ ਵੀਰ ਦੇ, ਜੇਕਰ ਕਿਸੇ ਨੇ ਫੋਟੋਆਂ ਜਾਂ ਆਪਾਂ ਨੂੰ ਕੋਈ ਕਲਿੱਪ ਪਾਉਣੀ ਹੋਵੇ, ਤੁਸੀਂ ਆਪਣਾ ਪਵਾ ਸਕਦੇ ਹੋ।
ਕੋਈ ਵੀ, ਹਾਂਜੀ।
ਬਾਕੀ ਤੁਸੀਂ ਵੀਡੀਓ ਕੰਟੈਕਟ ਕਰਕੇ ਉਰੇ ਆ ਕੇ ਆਪਣਾ ਦੇਖ ਕੇ ਟਰੈਕਟਰ ਕਰਕੇ ਖਰੀਦ ਕੇ ਲੈ ਕੇ ਜਾ ਸਕਦੇ ਹੋ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਵੱਡੇ ਕੋਲ ਦਬਾ ਕੇ ਆਲ ਦੇ ਕਰ ਦੋ ਪ੍ਰੈਸ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।